ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਕਹਾਣੀ ਹੈਗੀ ਏ ਕਿਸਾਨ ਦੀ ਸਮਝਦਾਰ ਬੇਟੀ, ਬੁੱਧੀਮਾਨ ਬੇਟੀ ਕਹਿ ਸਕਦੇ ਹੋ, ਜਿਸ ਨੇ ਆਪਦੇ ਦਿਮਾਗ ਦੇ ਨਾਲ ਹੀ ਆਪਣੇ ਆਪ ਨੂੰ ਵੀ ਬਚਾ ਲਿਆ, ਆਪਦੇ ਬਾਪ ਦੇ ਕਰਜ਼ੇ ਨੂੰ ਵੀ ਬਚਾ ਲਿਆ। ਬਹੁਤ ਹੀ ਸੋਹਣੀ ਛੋਟੀ ਜਿਹੀ ਕਹਾਣੀ ਹੈ, ਜ਼ਿਆਦਾ ਟਾਈਮ ਨਹੀਂ ਲੱਗੇਗਾ, ਬਹੁਤ ਹੀ ਸੋਹਣੀ ਕਹਾਣੀ ਹੈ, ਇੱਕ ਵਾਰੀ ਜ਼ਰੂਰ ਸੁਣਿਓ। ਇਹ ਵੀ ਸ਼ੁਰੂ ਕਰਦੇ ਹਾਂ ਕਿ ਇੱਕ ਕਿਸਾਨ ਹੁੰਦਾ ਹੈ ਜਿਸ ਦੇ ਉੱਤੇ ਕਾਫੀ ਕਰਜ਼ਾ ਹੁੰਦਾ ਹੈ। ਜਿਸ ਸੇਠ ਤੋਂ ਉਹਨੇ ਕਰਜ਼ਾ ਲਿਆ ਹੁੰਦਾ ਹੈ, ਉਹ ਸੇਠ ਵਿੱਚ ਕਾਫੀ ਕੀ ਪੈਸੇ ਵਾਲਾ ਹੁੰਦਾ ਹੈ ਅਤੇ ਉਹ ਕਿਸਾਨ ਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰਨ ਲੱਗ ਪੈਂਦਾ, ਕਿਉਂਕਿ ਭਾਰੀ ਵਿਆਜ ਕਰਕੇ ਉਸ ਦਾ ਜਿਹੜਾ ਹੁੰਦਾ ਹੈ ਕਰਜ਼ਾ ਹੋਰ ਵੀ ਕਾਫੀ ਵੱਧ ਚੁੱਕਿਆ ਹੁੰਦਾ ਹੈ। ਜਦੋਂ ਕਿਸਾਨ ਆਪਦੀ ਬੇਟੀ ਨੂੰ ਲੈ ਕੇ ਸੇਠ ਦੇ ਕੋਲ ਜਾਂਦਾ ਹੈ ਕਿਸੇ ਕੰਮ ਵਾਸਤੇ, ਅਤੇ ਉਹ ਸੇਠ ਕਹਿੰਦਾ ਕਿ ਜਾਂ ਤਾਂ ਤੂੰ ਮੇਰਾ ਆਪਦੀ ਬੇਟੀ ਦੇ ਨਾਲ ਵਿਆਹ ਕਰ ਦੇ, ਨਹੀਂ ਤਾਂ ਤੂੰ ਮੇਰਾ ਸਾਰਾ ਕਰਜ਼ਾ ਵਾਪਸ ਕਰ। ਜਦੋਂ ਉਸ ਦੀ ਬੇਟੀ ਇਹ ਸੁਣਦੀ ਹੈ ਤਾਂ ਉਸ ਵੱਲੇ ਬਹੁਤ ਭੈੜਾ, ਬਹੁਤ ਗੰਦੇ ਤਰੀਕੇ ਨਾਲ ਦੇਖਦੀ ਹੈ, ਪਰ ਕੁਛ ਬੋਲਦੀ ਨਹੀਂ। ਫਿਰ ਘਰ ਵਾਪਸ ਆ ਜਾਂਦੀ ਹੈ ਅਤੇ ਉਹ ਗੱਲ ਹੌਲੀ ਹੌਲੀ ਪਹੁੰਚ ਜਾਂਦੀ ਹੈ ਕੁਛ ਲੋਕਾਂ ਦੇ ਵਿੱਚ, ਅਤੇ ਉਹ ਲੋਕ ਪੰਚਾਇਤ ਜਿਵੇਂ ਇਕੱਠੀ ਹੋ ਜਾਂਦੀ ਹੈ ਅਤੇ ਉੱਥੇ ਹੀ ਜਿਹੜਾ ਹੁੰਦਾ ਹੈ ਸਰਪੰਚ, ਅਤੇ ਉਹ ਕਹਿੰਦਾ ਹੈ ਕਿ ਕਿ ਇਹ ਗੱਲ ਹੈ ਨਾ ਕਿ ਕੀ ਹੋ ਸਕਦਾ ਇਹਦਾ ਹੱਲ ਹੈ ਨਾ, ਕਿ ਉਵੇਂ ਕਰਜ਼ਾ ਵਾਪਸ ਉਸ ਤੋਂ ਹੋਣਾ ਨਹੀਂ ਅਤੇ ਕੁੜੀ ਦਾ ਵਿਆਹ ਉਹ ਕਰਨਾ ਨਹੀਂ ਚਾਹੁੰਦਾ। ਉਹ ਕਹਿੰਦਾ ਹੈ ਕਿ ਇਹ ਗੱਲ ਆਪਾਂ ਕਿਸਮਤ 'ਤੇ ਛੱਡ ਦਿੰਦੇ ਹਾਂ। ਜਿਹੜਾ ਸਰਪੰਚ ਹੁੰਦਾ ਹੈ ਕਿ ਆਪਾਂ ਕਿਸਮਤ 'ਤੇ ਛੱਡ ਦਿੰਦੇ ਹਾਂ ਕਿ ਜੇ ਇਹ ਝੋਲੇ ਦੇ ਵਿੱਚ ਕਿ ਸਾਰੇ ਵਾਹਵਾ ਸਾਰੇ ਉੱਥੇ ਪੱਥਰ ਲਿਆਂਦੇ ਜਾਂਦੇ ਆ ਅਤੇ ਕਿਹਾ ਜਾਂਦਾ ਹੈ ਕਿ ਉਹ ਪੱਥਰਾਂ ਨੂੰ ਝੋਲਿਆਂ ਝੋਲੇ ਵਿੱਚ ਰੱਖਿਆ ਜਾਂਦਾ ਹੈ ਕਿ ਹੈ ਨਾ, ਟੋਕਰੇ ਜਾਂ ਝੋਲੇ ਵਿੱਚ ਕਹਿ ਸਕਦੇ ਰੱਖਣਾ ਹੈ। ਅਤੇ ਉਹਨੇ ਕਿਹਾ ਕਿ ਇਹਦੇ ਵਿੱਚੋਂ ਜੇ ਤਾਂ ਉਹ ਮਤਲਬ ਕਾਲਾ ਪੱਥਰ ਚੱਕੇਗੀ, ਫਿਰ ਤਾਂ ਉਸ ਨੂੰ ਵਿਆਹ ਕਰਨਾ ਪਏਗਾ ਉਹਦੇ ਨਾਲ ਹੀ, ਕੀ ਦੂਸਰੇ ਨਾਲ ਉਹਦੇ ਨਾਲ ਵਿਆਹ ਕਰਨਾ ਪਵੇਗਾ ਜੇ ਤਾਂ ਉਹ ਕਾਲਾ ਪੱਥਰ ਚੁੱਕੇਗੀ, ਅਤੇ ਜੇ ਉਹ ਚਿੱਟਾ ਪੱਥਰ ਚੁੱਕੇਗੀ ਤਾਂ ਫਿਰ ਉਸ ਨੂੰ ਵਿਆਹ ਨਹੀਂ ਕਰਨਾ ਪਵੇਗਾ ਅਤੇ ਉਹਦੇ ਪਿਓ ਦਾ ਜਿਹੜਾ ਕਰਜ਼ਾ ਹੋਵੇਗਾ ਉਹ ਵੀ ਸਾਰਾ ਮਾਫ ਕੀਤਾ ਜਾਵੇਗਾ। ਉਹ ਇਸੇ ਤਰ੍ਹਾਂ ਹੀ ਹੁੰਦਾ ਹੈ ਅਤੇ ਉਹ ਜਿਹੜਾ ਹੁੰਦਾ ਅੱਗੋਂ ਬਹੁਤ ਹੀ ਚਲਾਕ ਅਤੇ ਬੇਈਮਾਨ ਸੇਠ ਹੁੰਦਾ ਹੈ। ਉਹ ਜਿਹੜਾ ਵਿੱਚ ਹੁੰਦੇ ਆ ਉਹ ਕਾਲੇ ਪੱਥਰ ਹੀ ਲਿਆਉਂਦਾ ਹੈ ਜ਼ਿਆਦੇ ਅਤੇ ਚਿੱਟਾ ਪੱਥਰ ਤਾਂ ਲਿਆਉਂਦਾ ਹੀ ਨਹੀਂ, ਕਿ ਨਾ ਕਿ ਦੋ ਜਿਹੜੇ ਪੱਥਰ ਪੱਥਰ ਕਾਫੀ ਸਾਰੇ ਬਾਕੀ ਤਾਂ ਥੱਲੇ ਰੱਖ ਦਿੱਤੇ ਜਾਂਦੇ ਨੇ ਨਾ, ਜਿਹੜੇ ਦੋ ਇੱਕ ਦੋ ਬੈਗਾਂ ਦੇ ਵਿੱਚ ਪਾਏ ਜਾਂਦੇ ਨੇ ਕਿ ਜਿੱਥੋਂ ਚੱਕਣ ਵਾਸਤੇ, ਕਿ ਇੱਕ ਚਿੱਟਾ ਪਾਇਆ ਜਾਂਦਾ ਅਤੇ ਇੱਕ ਕਾਲਾ ਪਾਇਆ ਜਾਂਦਾ। ਅਤੇ ਉਹ ਕਹਿੰਦੇ ਆ ਕਿ ਜਿਹੜਾ ਵਿੱਚੋਂ ਕੱਢੇਗਾ, ਅਤੇ ਉਹ ਵੇਖ ਲੈਂਦੀ ਏ ਕਿਸਾਨ ਦੀ ਜਿਹੜੀ ਬੇਟੀ ਹੁੰਦੀ ਹੈ ਕਿ ਇਹ ਮੇਰੇ ਨਾਲ ਬੇਈਮਾਨ ਕਰਨ ਦੇ ਬਾਰੇ ਸੋਚ ਰਿਹਾ ਏ, ਤੇ ਇਸ ਨੇ ਕਾਲੇ ਹੀ ਪੱਥਰ ਪਾਏ ਨੇ। ਫਿਰ ਉਹ ਪਹਿਲਾਂ ਸੋਚਦੀ ਏ, ਪਹਿਲਾਂ ਉਸ ਉਸ ਦੇ ਕੋਲ ਦੋ ਹੀ ਤਰੀਕੇ ਹੁੰਦੇ ਆ, ਜਾਂ ਤਾਂ ਉਹ ਕਿ ਜੇ ਬੇਟੀ ਨਾ ਚੁਣੇਗੀ ਤੇ ਫਿਰ ਉਹਦੇ ਬਾਪ ਨੂੰ ਸਜ਼ਾ ਹੋਵੇਗੀ ਕਿ ਹੋਰ ਵੀ ਉਹਦੇ 'ਤੇ ਕਰਜ਼ਾ ਹੋਵੇਗਾ। ਇਸ ਕਰਕੇ ਉਸ ਨੂੰ ਚੁਣਨਾ ਵੀ ਸੀ ਤੇ ਉਹ ਨਾ ਹੀ ਨਾ ਕਰ ਸਕਦੀ ਸੀ। ਤੇ ਫਿਰ ਉਹ ਸੋਚਦੀ ਏ ਤੇ ਉਹ ਪੱਥਰ ਚੁੱਕਦੀ ਏ। ਜਦੋਂ ਪੱਥਰ ਵਿੱਚੋਂ ਚੁੱਕਦੀ ਏ ਤੇ ਉਹ ਕਾਲਾ ਨਿਕਲਦਾ ਤੇ ਉਹ ਪੱਥਰ ਨੂੰ ਉਸੇ ਟਾਈਮ ਹੀ ਥੱਲੇ ਸੁੱਟ ਦਿੰਦੀ ਏ ਤੇ ਉਹ ਕਹਿੰਦੀ ਏ ਕਿ ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਥੱਲੇ ਡਿੱਗ ਪਿਆ। ਤੇ ਉਹ ਕਹਿੰਦੀ, ਉਹ ਫਿਰ ਸਾਰੇ ਆਂਹਦੇ ਨੇ ਕਿ ਚਲੋ ਦੁਬਾਰਾ ਨਾ, ਉਹ ਆਂਹਦੀ ਦੁਬਾਰਾ ਨਹੀਂ, ਤੁਸੀਂ ਇਹਦੇ ਵਿੱਚ ਵੇਖ ਲਓ, ਜਿਹੜਾ ਪੱਥਰ ਨਹੀਂ ਹੈਗਾ ਤੇ ਉਹ ਪੱਥਰ ਹੀ ਮੈਂ ਚੱਕਿਆ ਹੋਏਗਾ। ਉਹ ਫਿਰ ਜਦੋਂ ਸਾਰੇ ਵੇਖਦੇ, ਵਿੱਚ ਹੁੰਦਾ ਕਾਲਾ ਪੱਥਰ, ਤੇ ਸਾਰੇ ਕਹਿੰਦੇ ਨੇ ਕਿ ਹਾਂ, ਚਿੱਟਾ ਹੀ ਪੱਥਰ ਚੁੱਕਿਆ ਹੋਏਗਾ। ਇਸ ਤਰ੍ਹਾਂ ਨਾ ਹੀ ਉਹ ਜਿਹੜਾ ਸੇਠ ਹੁੰਦਾ ਉਹ ਦੱਸ ਸਕਦਾ ਹੈ ਕਿ ਮੈਂ ਬੇਈਮਾਨੀ ਕੀਤੀ ਏ। ਇਸ ਕਰਕੇ ਉਹ ਭਾਰੀ ਵਿਆਜ ਤੇ ਕਰਜ਼ੇ ਤੋਂ ਵੀ ਬਚ ਜਾਂਦੀ ਏ ਤੇ ਆਪ ਵਿਆਹ ਤੋਂ ਵੀ ਇਹੋ ਜਿਹੇ ਬੰਦੇ ਨਾਲੋਂ ਬਚ ਜਾਂਦੀ ਏ। ਇਹ ਹੁੰਦੀ ਤਿੱਖੀ ਬੁੱਧੀ। ਇਸੇ ਤਰ੍ਹਾਂ ਕਹਿੰਦੇ ਆ ਕਿ ਜਦੋਂ ਔਖਾ ਟਾਈਮ ਆਵੇ, ਸੋਚ ਸਮਝ ਕੇ ਕਦਮ ਚੁੱਕਿਆ ਕਰੋ, ਗੁੱਸੇ ਵਿੱਚ ਨਾ ਚੱਕਿਆ ਕਰੋ ਤੇ ਵਧੀਆ ਆਪਣੀ ਜਿਹੜੀ ਜ਼ਿੰਦਗੀ ਹੈ ਬਤੀਤ ਹੋ ਸਕਦੀ ਹੈ, ਕੋਈ ਨਾ ਕੋਈ ਹੱਲ ਨਿਕਲ ਸਕਦਾ ਹੈ। ਹਮੇਸ਼ਾ ਇਹ ਨਾ ਸੋਚਿਆ ਕਰੋ ਕਿ ਇਸ ਚੀਜ਼ ਦਾ ਕੋਈ ਹੱਲ ਨਹੀਂ ਹੈਗਾ ਤੇ ਇਹਦਾ ਕੀ ਬਣੇਗਾ, ਪਰ ਆਪਦੀ ਬੁੱਧੀ ਦੇ ਨਾਲ, ਆਪਦੇ ਦਿਮਾਗ ਨਾਲ ਸੋਚ ਲਗਾ ਕੇ ਇਸ ਚੀਜ਼ ਦਾ ਹੱਲ ਕੀਤਾ ਜਾ ਸਕਦਾ ਹੈ। ਤੇ ਇਹ ਅੱਜ ਦੀ ਆਪਣੀ ਛੋਟੀ ਜਿਹੀ ਕਹਾਣੀ ਸੀ। ਵੀਡੀਓ ਕਿਵੇਂ ਲੱਗਦੀਆਂ ਨੇ ਤੁਹਾਨੂੰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਛੋਟਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ ਤਾਂ ਜੋ ਮੈਨੂੰ ਹੌਸਲਾ ਮਿਲਦਾ ਰਹੇ ਹੋਰ ਸੋਹਣੀਆਂ ਸੋਹਣੀਆਂ ਇੱਦਾਂ ਦੀਆਂ ਵੀਡੀਓ। ਤੁਸੀਂ ਦੱਸੋ, ਤੁਹਾਡੇ ਲਈ ਸ਼ਾਰਟ ਵੀਡੀਓ ਕਹਾਣੀਆਂ ਲੈ ਕੇ ਆਈਏ ਕਿ ਲੌਂਗ, ਇਹ ਵੀ ਜ਼ਰੂਰ ਦੱਸਿਆ ਕਰੋ। ਧੰਨਵਾਦ ਜੀ, ਆਪਾਂ ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ, ਨਵੀਂ ਵੀਡੀਓ ਦੇ ਵਿੱਚ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।